ਇਸ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਖਡੂਰ ਸਾਹਿਬ ਬਾਬਾ ਸੇਵਾ ਜੀ ਪਾਸੋਂ ਕੁਝ ਵਿਚਾਰਾਂ ਸਰਵਣ ਕਰੋਗੇ। ਆਓ ਉਹਨਾਂ ਕੋਲੋਂ ਕੁਝ ਵਿਚਾਰਾਂ ਆਪਾਂ ਸਰਵਣ ਕਰਦੇ ਹਾਂ। ਸੁਣੀਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਫਤਿਹ ਦੀ ਸਾਂਝ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਆਪ ਜੀ ਨੂੰ ਭਾਈ ਲਵਪ੍ਰੀਤ ਸਿੰਘ ਹੋਣੀ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਸੀ ਕਿ ਕਿਵੇਂ ਸਤਿਗੁਰਾਂ ਨੇ ਮਹਾਨ ਬਖਸ਼ਿਸ਼ ਕੀਤੀ। ਗੁਰਬਾਣੀ ਦਾ ਫਰਮਾਨ ਹੈ, ਫੇਰ ਵਸਾਇਆ ਫੇਰੋਵਾਲ ਸਤਿਗੁਰੂ ਖਡੂਰ। ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਵਿੱਚ ਵੀ ਅੰਕਿਤ ਕੀਤਾ ਹੈ, ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਕਰਤਾਰਪੁਰ ਤੋਂ ਭਾਈ ਲਹਿਣਾ ਦੇ ਰੂਪ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੇ ਅੰਗਦ ਦਾ ਲਾ ਕੇ ਅੰਗਦ ਬਣਾ ਕੇ ਗੁਰੂ ਅੰਗਦ ਦੇਵ ਦੀ ਬਖਸ਼ਿਸ਼ ਦੇ ਕੇ ਗੁਰਤਖਤ ਤੇ ਹੁਕਮ ਕੀਤਾ, ਜਾਓ ਤੁਸੀਂ ਖਡੂਰ ਸਾਹਿਬ ਜਾ ਕੇ ਸਿੱਖੀ ਦਾ ਕੇਂਦਰ ਬਣਾਓ। ਤੇਰਾਂ ਸਾਲ ਲਗਭਗ ਮਹਾਰਾਜ ਗੁਰੂ ਅੰਗਦ ਦੇਵ ਜੀ ਇੱਥੇ ਬਿਰਾਜਮਾਨ ਰਹੇ, ਬਹੁਤ ਵੱਡੇ ਕਾਰਜ ਕੀਤੇ। ਵਿਸ਼ੇਸ਼ ਤੌਰ 'ਤੇ ਮਹਾਰਾਜ ਨੇ ਇੱਥੇ ਜਿਹੜੇ ਸਿੱਖ ਧਰਮ ਦੇ ਸਭ ਤੋਂ ਪਹਿਲਾ ਵਿਦਿਆਲਾ, ਪਹਿਲੀ ਪਾਠਸ਼ਾਲਾ, ਜਿਹੜੀ ਵਿੱਦਿਆ ਦਾ ਕਾਰਜ ਮਹਾਰਾਜ ਇੱਥੇ ਗੁਰਮੁਖੀ ਲਿਪੀ ਵਿੱਚ ਦੇ ਰੂਪ ਵਿੱਚ ਮਹਾਰਾਜ ਇੱਥੋਂ ਸ਼ੁਰੂ ਕੀਤਾ ਔਰ ਮਲਖਾੜੇ ਦੀ ਸਥਾਪਨਾ ਮਹਾਰਾਜ ਇਸ ਧਰਤੀ ਤੋਂ ਕੀਤੀ, ਘੋਲ ਕੁਸ਼ਤੀਆਂ ਕਰਾਈਆਂ, ਲੰਗਰ ਦੀ ਮਰਯਾਦਾ ਨੂੰ ਹੋਰ ਪਰਪੱਕ ਕੀਤਾ, ਪ੍ਰਚਲਿਤ ਕੀਤਾ ਔਰ ਜਨਮ ਸਾਖੀ ਦੇ ਰੂਪ ਵਿੱਚ ਸਿੱਖ ਧਰਮ ਦੇ ਵਿੱਚ ਸਭ ਤੋਂ ਗੁਰ ਇਤਿਹਾਸ ਲਿਖਣ ਦੀ ਪਰੰਪਰਾ ਦਾ ਮੁੱਢ ਵੀ ਇੱਥੋਂ ਬੱਝਾ। ਭਾਈ ਪੈੜਾ ਮੋਖਾ ਜੀ ਸੁਲਤਾਨਪੁਰ ਲੋਧੀ ਦੇ ਵਸਨੀਕ ਸਨ। ਗੁਰੂ ਅੰਗਦ ਦੇਵ ਮਹਾਰਾਜ ਬੁਲਾ ਕੇ ਉਹਨਾਂ ਕੋਲ ਜਨਮ ਸਾਖੀ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਦੇ ਲਿਖਾਈ ਗਈ। ਹਮਾਯੂੰ ਬਾਦਸ਼ਾਹ ਵੀ ਇੱਥੇ ਆਇਆ, ਸਿੱਧ ਨਾਥ ਜੋਗੀ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਇੱਥੇ ਆਏ। ਬਾਰਾਂ ਸਾਲ ਗੁਰੂ ਅਮਰਦਾਸ ਸਾਹਿਬ ਨੇ ਜਲ ਲੈ ਕੇ ਇਸ਼ਨਾਨ ਕਰਾਉਣ ਦੀ ਸੇਵਾ ਕੀਤੀ, ਕਿਉਂਕਿ ਪਹਿਲੇ ਸਮੇਂ ਵਿੱਚ ਗੁਰੂ ਭਾਲਣੇ ਪੈਂਦੇ ਸੀ, ਗੁਰੂ ਲੱਭਣੇ ਪੈਂਦੇ ਸੀ, ਪਰਖਣੇ ਪੈਂਦੇ ਸੀ, ਫਿਰ ਗੁਰੂ ਧਾਰਦੇ ਸੀ। ਇਸ ਪ੍ਰਕਰਨ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਇੱਕੀ ਵਾਰ ਹਰਿਦੁਆਰ ਗਏ ਗੁਰੂ ਦੀ ਭਾਲ ਵਿੱਚ, ਪਰ ਉਹਨਾਂ ਨੂੰ ਸੰਤੁਸ਼ਟ ਨਾ ਆਈ, ਗੁਰੂ ਦਾ ਭਾਲ ਉਹਨਾਂ ਦਾ ਸੰਤੁਸ਼ਟ ਨਾ ਹੋਏ। ਵਾਪਸ ਆ ਰਹੇ ਨੇ, ਪਿੰਡ ਨਗਰ ਦੇ ਨਾਲ ਕੋਈ ਸਾਧੂ ਮਹਾਤਮਾ ਵਿਰਕਤ ਸਾਧੂ ਸੰਗਤ ਹੋਈ। ਜਦੋਂ ਵਿਦਾਇਗੀ ਹੋਣ ਲੱਗੀ ਤਾਂ ਉਹਨੇ ਪੁੱਛਿਆ ਗੁਰੂ ਅਮਰਦਾਸ ਸਾਹਿਬ, ਮਹਾਰਾਜ ਤੁਹਾਡਾ ਗੁਰੂ ਕੌਣ ਆ? ਤੇ ਗੁਰੂ ਅਮਰਦਾਸ ਕਹਿਣ ਲੱਗੇ, ਗੁਰੂ ਦੀ ਭਾਲ ਵਿੱਚ ਆ, ਗੁਰੂ ਮੈਂ ਅਜੇ ਧਾਰਿਆ ਨਹੀਂ। ਉਹਨੇ ਐਸਾ ਬਚਨ ਕੀਤਾ ਕਿ ਮੈਂ ਬਹੁਤ ਪਸ਼ਚਾਤਾਪ ਕਰ ਰਿਹਾ ਤੁਹਾਡੀ ਸੰਗਤ ਕਰਕੇ ਕਿ ਸ਼ਾਇਦ ਜੇ ਮੈਨੂੰ ਪਹਿਲਾਂ ਪਤਾ ਤੁਸੀਂ ਨਿਗੁਰੇ ਹੋ ਤਾਂ ਮੈਂ ਤੁਹਾਡੀ ਸੰਗਤ ਨਾ ਕਰਦਾ ਤੇ ਮੇਰਾ ਪਿਛਲਾ ਕੀਤਾ ਤਪ ਨਸ਼ਟ ਹੋ ਗਿਆ, ਮੈਂ ਤੁਹਾਡੀ ਸੰਗਤ ਕਰ ਬੈਠਾ ਨਿਗੁਰੇ ਦੀ, ਤੇ ਮੈਂ ਬਹੁਤ ਪਸ਼ਚਾਤਾਪ ਦੇ ਵਿੱਚ ਮੈਂ ਆਪਣੇ ਆਪ ਨੂੰ ਮਹਿਸੂਸ ਕਰਦਾ। ਇਹ ਬਚਨ ਕਰਕੇ ਆਪਣੇ ਵਤਨ ਨੂੰ ਚਲੇ ਗਏ। ਗੁਰੂ ਅਮਰਦਾਸ ਸਾਹਿਬ ਦੇ ਬਹੁਤ ਵੱਡਾ ਇਸ ਚੀਜ਼ ਦਾ ਹੋਰ ਬੋਝ ਆ ਵੀ ਬਿਰਧ ਅਵਸਥਾ ਹੋ ਰਹੀ ਆ, ਇੱਕੀ ਵਾਰ ਹਰਿਦੁਆਰ ਜਾ ਚੁੱਕੇ ਆ, ਗੁਰੂ ਲੱਭਾ ਨਹੀਂ।
ਸ਼ਾਇਦ ਜਦ ਜੀਵਨ 'ਚ ਹੁਣ ਮਿਲੇ ਕਿ ਨਾ ਮਿਲੇ, ਪਰ ਜਦੋਂ ਆਪਣੇ ਘਰ ਬਸ ਕੇ ਗਿੱਲਾਂ ਸੰਨ ਸਾਹਿਬ ਨਗਰ ਸੀ ਮਹਾਰਾਜ ਦਾ, ਬੀਬੀ ਅਮਰੋ ਜੀ ਗੁਰੂ ਅੰਗਦ ਦੇਵ ਦੀ ਸਪੁੱਤਰੀ ਸਨ, ਉਹਨਾਂ ਨੇ ਭਤੀਜੇ ਦਾ ਨਾਲ ਸ਼ਾਦੀ ਹੋ ਚੁੱਕੀ ਸੀ। ਉਹਨਾਂ ਨੇ ਮਾਤਾ ਖੀਵੀ ਜੀ ਦੀ ਗੁਰੂ ਅੰਗਦ ਦੇਵ ਜੀ ਦੀ ਸੰਗਤ ਬਾਣੀ ਸੀ, ਉਹਨਾਂ ਨੇ ਗੁਰਬਾਣੀ ਕੰਠ ਕੀਤੀ ਸੀ। ਸਵੇਰੇ ਦੁੱਧ ਰਿੜਕਣ ਲੱਗੇ ਤੇ ਨਾਲ ਨਾਲ ਗੁਰਬਾਣੀ ਦਾ ਜਾਪ ਸ਼ੁਰੂ ਕੀਤਾ ਨਿਤਨੇਮ। ਜਦੋਂ ਸਰਵਣ ਕੀਤਾ ਗੁਰੂ ਅਮਰਦਾਸ ਸਾਹਿਬ ਨੇ, ਬੜਾ ਮਨ ਨੂੰ ਆਨੰਦ ਆਇਆ। ਤੇ ਦਿਨ ਚੜ੍ਹਦੇ ਆਪਣੇ ਭਰਾ ਦੇ ਘਰ ਆਏ, ਕਹਿੰਦੇ ਵੀ ਬੀਬੀ ਅਮਰੋ ਬੁਲਾ ਕੇ ਲਿਆਓ। ਬੀਬੀ ਅਮਰੋ ਜੀ ਆ ਗਏ, ਕਹਿੰਦੇ ਬੇਟਾ ਸਵੇਰੇ ਕੀ ਗਾ ਰਹੇ ਸੀ, ਕੀ ਕਿਹੜੇ ਬੋਲ ਨੇ, ਸਾਨੂੰ ਦਰਸ਼ਨ ਕਰਾਓ ਉਹਨਾਂ ਦੇ, ਮੈਨੂੰ ਬੜੀ ਮਨ ਨੂੰ ਸ਼ਾਂਤੀ ਆਈ ਹੈ। ਤੇ ਬੀਬੀ ਅਮਰੋ ਜੀ ਕਹਿਣ ਲੱਗੇ, ਪਿਤਾ ਜੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਮੈਂ ਜਾਪ ਕਰ ਰਹੀ ਸੀ, ਪਰ ਗੁਰੂ ਨਾਨਕ ਦੇਵ ਜੀ ਸੱਚਖੰਡ ਬਿਰਾਜ ਗਏ ਨੇ, ਜੋਤੀ ਜੋਤ ਸਮਾ ਗਏ ਨੇ, ਉਹਨਾਂ ਦੀ ਜਗ੍ਹਾ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿਖੇ ਸਿੱਖੀ ਦਾ ਪ੍ਰਚਾਰ ਕਰਦੇ ਨੇ। ਤੇ ਕਹਿਣ ਲੱਗੇ ਉਹਨਾਂ ਦੇ ਚਰਨਾਂ ਵਿੱਚ ਲੈ ਜਾਓ। ਫਿਰ ਬੀਬੀ ਅਮਰੋ ਜੀ ਘਰੋਂ ਆਗਿਆ ਲੈ ਕੇ ਗੁਰੂ ਅਮਰਦਾਸ ਸਾਹਿਬ ਨੂੰ ਬਾਸਰ ਕੇ ਗਿੱਲਾਂ ਸੰਨ ਸਾਹਿਬ ਤੋਂ ਲੈ ਕੇ ਖਡੂਰ ਸਾਹਿਬ ਆਏ। ਜਦੋਂ ਗੁਰੂ ਅੰਗਦ ਦੇਵ ਜੀ ਨੂੰ ਮਿਲਾ ਮਿਲੇ, ਗੁਰੂ ਅੰਗਦ ਦੇਵ ਨੂੰ ਸੰਗਤ ਉਪਦੇਸ਼ ਦੇ ਰਹੇ ਸਨ ਤੇ ਗੁਰੂ ਅੰਗਦ ਦੇਵ ਨੇ ਦੇਖਿਆ ਕਿ ਬਾਬਾ ਅਮਰਦਾਸ ਜੀ ਆ ਰਹੇ ਨੇ, ਕੁੜਮ ਲੱਗਦੇ ਨੇ, ਉੱਠ ਕੇ ਸਤਿਕਾਰ ਕਰਨਾ ਚਾਹਿਆ। ਤੇ ਗੁਰੂ ਅਮਰਦਾਸ ਜੀ ਵੀ ਭਾਵ ਗਏ ਵੀ ਗੁਰੂ ਅੰਗਦ ਦੇਵ ਜੀ ਸਾਡਾ ਕਰਕੇ ਉੱਠ ਲੱਗੇ ਨੇ ਸਤਿਕਾਰ ਵਜੋਂ। ਉਹਨਾਂ ਜਲਦੀ ਕਦਮ ਉਠਾ ਕੇ ਆ ਕੇ ਤੇ ਸੀਸ ਗੁਰੂ ਸਾਹਿਬ ਦੇ ਚਰਨਾਂ, ਗੁਰੂ ਅੰਗਦ ਦੇਵ ਚਰਨਾਂ 'ਚ ਰੱਖਤਾ। ਕਹਿੰਦੇ ਮਹਾਰਾਜ ਮੈਂ ਨਾ ਕੁੜਮ ਬਣ ਕੇ ਆਇਆ, ਨਾ ਮੈਂ ਵੱਡਾ ਬਣ ਕੇ ਆਇਆ, ਮੈਂ ਸੇਵਾਦਾਰ ਬਣ ਕੇ ਆਇਆ, ਮੈਨੂੰ ਸੇਵਾ ਬਖਸ਼ੋ। ਇੱਥੇ ਫਿਰ ਮਹਾਰਾਜ ਨੇ ਉਹਨਾਂ ਸੇਵਾ ਬਖਸ਼ਤੀ, ਬਿਆਸ ਦਰਿਆ ਤੋਂ ਜਲ ਲਿਆਉਣ ਦੀ ਗਾਗਰ ਦਿੱਤੀ। ਬਾਰਾਂ ਸਾਲ ਲਗਾਤਾਰ ਇਸ਼ਨਾਨ ਦੀ ਸੇਵਾ ਕੀਤੀ। ਔਰ ਉਹਦੇ ਜਲਾਹੇ ਦੀ ਖੱਡੀ ਵਿੱਚ ਹਨੇਰਾ ਸੀ, ਡਿੱਗ ਕੇ ਖੜਕਾ ਹੋਇਆ। ਜਲਾਹੇ ਨੇ ਪੁੱਛਿਆ ਕੌਣ ਹੈ? ਤੇ ਜਲਾਹੀ ਨੇ ਕਿਹਾ, ਫਿੱਕੇ ਬੋਲ ਬੋਲੇ ਗੁਰੂ ਅਮਰਦਾਸ ਨੂੰ। ਜਦੋਂ ਫਿੱਕੇ ਬੋਲ ਬੋਲੇ ਤੇ ਗੁਰੂ ਅਮਰਦਾਸ ਸਾਹਿਬ ਨੇ ਗਾਗਰ ਚੁੱਕੀ ਤੇ ਨਾਲ ਹੀ ਬਚਨ ਕੀਤਾ ਵੀ ਝੱਲੀਏ ਮੈਂ ਗੁਰੂ ਵਾਲਾ ਵਾਂ, ਮੈਂ ਥਾਂ ਵਾਲਾ ਵਾਂ, ਮੈਂ ਨਥਾਵਾਂ ਨਹੀਂ, ਤੈਨੂੰ ਕਿਹਨੇ ਕਿਹਾ ਮੈਂ ਨਥਾਵਾਂ? ਇਹ ਬਚਨ ਕਰਦੇ ਦੇਰ ਸੀ ਉਹ ਪਾਗਲ ਹੋ ਗਈ, ਝੱਲੀ ਹੋ ਗਈ। ਦਿਨ ਚੜ੍ਹਿਆ, ਗੁਰੂ ਅੰਗਦ ਦੇਵ ਚਰਨਾਂ ਜਾ ਕੇ ਮਾਫੀ ਮੰਗੀ। ਗੁਰੂ ਅੰਗਦ ਦੇਵ ਮਹਾਰਾਜ ਬਾਬਾ ਬੁੱਢੇ ਬੁਲਾ ਕੇ ਇਸ਼ਨਾਨ ਕਰਵਾ ਕੇ ਗੁਰੂ ਅਮਰਦਾਸ ਸਾਹਿਬ ਜੀ ਦਾ ਤੇ ਗੁਰਤਾ ਗੱਦੀ ਦੀ ਇਹ ਬਖਸ਼ਿਸ਼ ਕੀਤੀ ਤੇ ਨਾਲ ਉਹਨਾਂ ਨੇ ਨਥਾਵਾਂ ਕਿਹਾ ਸੀ। ਗੁਰੂ ਅੰਗਦ ਦੇਵ ਜੀ ਨੇ ਬਾਰਾਂ ਵਰ ਦਿੱਤੇ ਗੁਰੂ ਅਮਰਦਾਸ ਸਾਹਿਬ ਨੂੰ। ਮਹਾਰਾਜ ਕਹਿੰਦੇ ਨਥਾਵੇਂ ਥਾਮ ਨਿਉਟਿਆ ਦਿਓ ਨਿਆਸਾਂ ਦੇ ਆਸਰੇ ਜਗਤ ਦੀ ਗਤ ਪੱਤ ਦੀ ਪੱਤ ਨਿਧੇਰੇ ਤੇ ਬਿਲਤ ਬਖਸ਼ਾ ਦੇ ਕੇ ਨਾਲ ਗੁਰਤਾ ਗੱਦੀ ਬਖਸ਼ਤੀ ਤੇ ਨਾਲ ਹੁਕਮ ਕੀਤਾ ਜਾਓ ਤੁਸੀਂ ਗੋਇੰਦਵਾਲ ਸਾਹਿਬ ਜਾ ਕੇ ਨਗਰ ਵਸਾਓ। ਪਹਿਲੇ ਸਮੇਂ ਵਿੱਚ ਧਨਾਢ ਲੋਕ ਵੱਡੇ ਜਿਹੜੇ ਹੁੰਦੇ ਸੀ ਉਹ ਆਪਣੇ ਮੋੜੀ ਕਰਦੇ ਸੀ, ਆਪਣੇ ਨਾਂ ਦਾ ਪਿੰਡ ਬੰਨ੍ਹ ਲੈਂਦੇ ਸੀ। ਤੇ ਗੋਇੰਦੇ ਨਾਮ ਦਾ ਮਰੋਹਾ ਖੱਤਰੀ ਆਪਣੇ ਪਿੰਡ ਬਣਾਉਣਾ ਵਸਾਉਣਾ ਚਾਹੁੰਦੇ, ਪਰ ਭਾਈਚਾਰੇ ਵਸਣ ਨਹੀਂ ਸੀ ਦਿੰਦੇ। ਉਹ ਫਿਰ ਗੁਰੂ ਅੰਗਦ ਦੇਵ ਦੀ ਸ਼ਰਨ ਜਾ, ਮਹਾਰਾਜ ਮੈਂ ਪਿੰਡ ਵਸਾਉਣਾ ਚਾਹੁੰਦਾ ਤੇ ਮੇਰੇ ਤੇ ਕਿਰਪਾ ਕਰੋ।
ਫਿਰ ਮਹਾਰਾਜ ਨੇ ਉਹ ਗੋਇੰਦੇ ਮਰਵਾਹਾ ਖੱਤਰੀ ਦੇ ਨਾਲ ਗੁਰੂ ਅਮਰਦਾਸ ਸਾਹਿਬ ਨੂੰ ਭੇਜਿਆ ਵੀ ਜਾਓ ਤੁਸੀਂ ਇਹਦੇ ਨਾਂ ਦਾ ਪਿੰਡ ਬੰਨ੍ਹੋ। ਗੋਇੰਦੇ ਨਾਮ ਤੇ ਗੋਇੰਦਵਾਲ ਨਗਰ ਤੇ ਗੁਰੂ ਅਮਰਦਾਸ ਸਾਹਿਬ ਨੇ ਉੱਥੇ ਸਥਾਪਿਤ ਕੀਤਾ ਤੇ ਬਾਉਲੀ ਸਾਹਿਬ ਦੀ ਉੱਥੇ ਮਹਾਰਾਜ ਸਥਾਪਨਾ ਕੀਤੀ। ਸੋ ਇਸ ਤਰ੍ਹਾਂ ਉੱਥੇ ਮਹਾਰਾਜ ਉੱਥੇ ਜਾ ਕੇ ਸਿੱਖੀ ਦਾ ਕੇਂਦਰ ਮਹਾਰਾਜ ਨੇ ਇੱਥੋਂ ਖਡੂਰ ਸਾਹਿਬ ਤੋਂ ਇੱਥੇ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ। ਇੱਥੇ ਹੀ ਮਹਾਰਾਜ ਪਾਤਸ਼ਾਹ ਦਾ ਅੰਗੀਠਾ ਸਾਹਿਬ ਸੁਭਾਏਮਾਨ। ਸੋ ਮਾਤਾ ਖੀਵੀ ਗੁਰੂ ਅੰਗਦ ਦੇਵ ਤੋਂ ਪੱਚੀ ਸਾਲ ਬਾਅਦ ਅਕਾਲ ਚਲਾਣਾ ਕਰਦੇ ਨੇ। ਉਸ ਵਕਤ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਦਾਈ ਗੱਦੀ ਤੇ ਬਿਰਾਜਮਾਨ ਸਨ, ਪਰ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਦੀ ਸਰੋਵਰ ਦੀ ਕਾਰ ਸੇਵਾ ਦਾ ਕਾਰਜ ਹੋ ਰਿਹਾ ਸੀ। ਜੋ ਸੰਗਤਾਂ ਨੇ ਜਾਣਕਾਰੀ ਦਿੱਤੀ ਵੀ ਗੁਰੂ ਅਰਜਨ ਦੇਵ ਜੀ ਆਪ ਇੱਥੇ ਆਏ ਆਪਣੀ ਹਾਜ਼ਰੀ 'ਚ ਮਾਤਾ ਖੀਵੀ ਜੀ ਦਾ ਜੋ ਅੰਤਿਮ ਰਸਮਾਂ ਅਦਾ ਕੀਤੀਆਂ। ਸੋ ਮਾਤਾ ਖੀਵੀ ਜੀ ਨੂੰ ਪੰਜ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਨ ਦਾ, ਸੰਗਤ ਕਰਨ ਦਾ ਇਹ ਵੀ ਸਭਾ ਸੁਭਾਗਾ ਮਤਲਬ ਸਮਾਂ ਪ੍ਰਾਪਤ ਹੋਇਆ। ਸੋ ਇਹ ਸਾਰੇ ਕਾਰਜ ਸਤਿਗੁਰਾਂ ਦੇ ਸਮੇਂ ਸਮੇਂ ਉਸ ਤੋਂ ਬਾਅਦ ਵੀ ਖਡੂਰ ਸਾਹਿਬ ਗੁਰਸਿੱਖਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਚਮਕੌਰ ਦੀ ਗੜ੍ਹੀ ਯੁੱਧ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਯੁੱਧ, ਉਹਦੇ ਵਿੱਚ ਵੀ ਗੁਰੂ ਗੁਰੂ ਖਡੂਰ ਸਾਹਿਬ ਦੇ ਗੁਰਮੁਖ ਪਿਆਰੇ ਵੀ ਸ਼ਾਮਲ ਸਨ। ਚਾਲੀ ਮੁਕਤਿਆਂ 'ਚ ਭਾਈ ਮਾਨ ਸਿੰਘ ਦੇ ਸੈਨਾ ਵਾਲੇ ਗੁਰੂ ਖਡੂਰ ਸਾਹਿਬ ਦੇ ਗੁਰਮੁਖ ਪਿਆਰੇ ਨਾਲ ਸ਼ਾਮਲ ਸਨ। ਜਦੋਂ ਵਿਦੇਹ ਮੁਕਤ ਹੋਏ ਨੇ, ਵਾਹਿਗੁਰੂ ਸਾਹਿਬ ਦੀ ਤਲਵੰਡੀ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਚਨਾ ਕੀਤੀ, ਸੰਪੂਰਨਤਾ ਕੀਤੀ ਗੁਰੂ ਗ੍ਰੰਥ ਸਾਹਿਬ ਦੀ। ਅਠਤਾਲੀ ਸਿੰਘਾਂ ਨੇ ਗੁਰੂ ਸਾਹਿਬ ਦੇ ਰਸਨਾ ਤੋਂ ਸੰਪੂਰਨ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਸਰਵਣ ਕੀਤੀ ਤੇ ਅਰਥ ਸਰਵਣ ਕੀਤੇ। ਉਹਨਾਂ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਸਮੇਤ ਅਠਤਾਲੀ ਸਿੰਘ, ਉਹਨਾਂ ਵਿੱਚ ਖਡੂਰ ਸਾਹਿਬ ਗੁਰੂ ਪਿਆਰੇ ਆਪ ਸ਼ਾਮਲ ਸਨ। ਸੋ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਪੰਜਾਬ ਨੂੰ ਜ਼ੁਲਮ ਦਾ ਨਾਸ਼ ਕਰਨ ਵਾਸਤੇ, ਵੀਹ ਸਿੰਘ ਸੀ, ਪੰਜ ਗੁਰਮੁਖ ਪਿਆਰੇ ਪੰਜ ਪਿਆਰੇ ਰੂਪ ਵਿੱਚ ਭੇਜੇ। ਉਹਨਾਂ ਪੰਜ ਪਿਆਰੇ ਨੂੰ ਭੇਜੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਇਹਨਾਂ ਦੀ ਆਗਿਆ ਵਿੱਚ, ਇਹਨਾਂ ਦੀ ਗੁਰਮਤਿ ਦੇ ਨਾਲ ਸਾਰੇ ਕਾਰਜ ਕਰਨੇ ਆ। ਉਹਨਾਂ ਵਿੱਚ ਦੋ ਗੁਰਮੁਖ ਪਿਆਰੇ ਖਡੂਰ ਸਾਹਿਬ ਦੇ ਸਨ। ਸੋ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹਾਦਤ ਦਿੱਤੀ ਜਿਹੜਾ ਸਿੰਘਾਂ ਨੇ ਲਗਭਗ ਸੌ ਸਿੰਘ ਨੇ, ਵਾਹਿਗੁਰੂ ਸੱਤ ਸੌ ਸਿੰਘ ਨੇ ਸ਼ਹਾਦਤ ਦਿੱਤੀ, ਸੌ ਸਿੰਘ ਉਹ ਸ਼ਹਾਦਤ ਦਾ ਦਿੱਲੀ ਦੇ ਵਿੱਚ ਫਰੁੱਖੀ ਬਾਦਸ਼ਾਹ ਨੇ ਜਦੋਂ ਗੁਰਦਾਸ ਨਗਰ ਦੀ ਗੜੀ ਤੋਂ ਗ੍ਰਿਫਤਾਰ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੂੰ, ਉਹਦੇ ਵਿੱਚ ਵੀ ਬਾਰ ਕਾਫੀ ਸਿੰਘ ਖਡੂਰ ਸਾਹਿਬ ਦੇ ਸਨ। ਸੋ ਇਸ ਤਰ੍ਹਾਂ ਗੁਰੂ ਕਾਲ ਵੇਲੇ, ਗੁਰੂ ਕਾਲ ਤੋਂ ਬਾਅਦ ਵੀ ਗੁਰਮੁਖਾਂ ਨੇ ਬੜੀਆਂ ਵੱਡੀਆਂ ਮਹਾਨ ਸੇਵਾਵਾਂ ਯੋਗਦਾਨ ਪਾਇਆ। ਉਸ ਤੋਂ ਬਾਅਦ ਬਾਬਾ ਗੁਰਮੁਖ ਸਿੰਘ ਮਹਾਂਪੁਰਸ਼ ਨੇ ਤੋਂ ਸੌ ਸਾਲ ਪਹਿਲੇ ਬਾਬਾ ਸਾਧੂ ਸਿੰਘ ਨੇ ਕਾਰ ਸੇਵਾ ਸ਼ੁਰੂ ਕੀਤੀ। ਮੁਕਤਸਰ ਸਾਹਿਬ ਤੋਂ ਪਹਿਲਾਂ ਅੰਮ੍ਰਿਤਸਰ ਸ਼ੁਰੂ ਕੀਤੀ, ਫਿਰ ਤਰਨਤਾਰਨ, ਫਿਰ ਮਤਲਬ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਬਾਅਦ ਫਿਰ ਖਡੂਰ ਸਾਹਿਬ, ਖਡੂਰ ਸਾਹਿਬ ਦੇ ਸੰਗਤਾਂ ਜਾ ਕੇ ਬੇਨਤੀ ਕਰਕੇ ਲੈ ਕੇ ਗਈਆਂ। ਜਦੋਂ ਇੱਥੇ ਬਾਬਾ ਜੀ ਆਏ ਨੇ, ਦੇਖਿਆ ਵੀ ਇੱਥੇ ਇਤਿਹਾਸਕ ਸਥਾਨ ਬਹੁਤ ਵੱਡਾ ਤੇ ਪਰ ਰਸਤੇ ਕੋਈ ਨਹੀਂ, ਪਹਿਲਾਂ ਰਸਤੇ ਹੋਣਗੇ ਸੰਗਤਾਂ ਆਉਣਗੀਆਂ। ਤੇ ਪਹਿਲਾਂ ਬਾਬਾ ਜੀ ਨੇ ਰਸਤੇ ਨੂੰ ਤਰਜੀਹ ਦਿੱਤੀ ਵੀ ਰਸਤੇ ਪਹਿਲਾਂ ਬਣਨੇ ਚਾਹੀਦੇ ਨੇ। ਗੋਇੰਦਵਾਲ ਸਾਹਿਬ ਖਡੂਰ ਸਾਹਿਬ ਪਹਿਲਾਂ ਪਗਡੰਡੀਆਂ ਛੋਟੀਆਂ ਪਹੀਆਂ ਹੁੰਦੀਆਂ ਸਨ, ਵੱਡੇ ਰਸਤੇ ਨਹੀਂ ਸਨ। ਤੇ ਗੋਇੰਦਵਾਲ ਸਾਹਿਬ ਖਡੂਰ ਸਾਹਿਬ ਨੌ ਕਿਲੋਮੀਟਰ ਬਾਬਾ ਜੀ ਨੇ ਜ਼ਿਮੀਂਦਾਰਾਂ ਨੂੰ ਬੇਨਤੀ ਕਰਕੇ ਜਗ੍ਹਾ ਹਾਸਲ ਕੀਤੀ। ਕਿਸੇ ਨੇ ਸੇਵਾ ਦੇ ਦਿੱਤੀ, ਕਿਸੇ ਨੇ ਜਗ੍ਹਾ ਜਗ੍ਹਾ ਲੈ ਲਈ, ਕਿਸੇ ਨੇ ਮੌਕੇ 'ਤੇ ਮੁੱਲ ਲੈ ਲਿਆ। ਇਹ ਨੌ ਕਿਲੋਮੀਟਰ ਬਾਈ ਚੌਵੀ ਫੁੱਟ ਸੜਕ ਚੌੜੀ ਕਰਕੇ ਭਰਤੀ ਪਾ ਕੇ ਪੱਕੀ ਸੜਕ ਬਣਾਈ, ਦੋ ਤਿੰਨ ਨਹਿਰ ਪੁਲ ਬਣਾਏ, ਇਹ ਸੰਗਤਾਂ ਦੇ ਹਵਾਲੇ ਕੀਤੀ। ਫਿਰ ਵਈ ਤੋਂ ਖਡੂਰ ਸਾਹਿਬ ਪੰਜ ਕਿਲੋਮੀਟਰ ਇਹ ਵੀ ਜ਼ਿਮੀਂਦਾਰਾਂ ਕੋਲ ਜਗ੍ਹਾ ਲੈ ਕੇ ਨਵੀਂ ਸੜਕ ਬਣਾ ਕੇ ਇਹ ਵੀ ਸੰਗਤਾਂ ਦੇ ਹਵਾਲੇ ਕੀਤੀ। ਚੌਦਾਂ ਕਿਲੋਮੀਟਰ ਤੇ ਦੋ ਸੜਕਾਂ ਪਹਿਲਾਂ ਬਣਾਈਆਂ ਉੱਨੀ ਸੌ ਪੱਚੀ ਛੱਬੀ ਦੇ ਲਗਭਗ, ਅੱਜ ਤੋਂ ਸੌ ਸਾਲ ਪਹਿਲਾਂ ਹੀ। ਉਸ ਤੋਂ ਬਾਅਦ ਫਿਰ ਗੁਰਧਾਮਾਂ ਦੀ ਸੇਵਾ, ਟਿਕਾਣਾ ਸਾਹਿਬ, ਸਰੋਵਰ, ਹੋਰ ਗੁਰੂਆਂ ਨੇ। ਫਿਰ ਬਾਬਾ ਦੂਸਰਾ ਪਹਿਰਾ ਸੇਵਾ ਵਿੱਚ ਆ ਮੁਖੀ ਬਣੇ ਗੁਰਦੁਆਰਾ ਕਾਰ ਸੇਵਾ ਤੇ ਉਹਨਾਂ ਨੇ ਫਿਰ ਨਾਲ ਵਿੱਦਿਆ ਦਾ ਕਾਰਜ ਸ਼ੁਰੂ ਕੀਤਾ ਕਿ ਗੁਰੂ ਅੰਗਦ ਦੇਵ ਜੀ ਨੇ ਇੱਥੇ ਵਿੱਦਿਆ ਦਾ ਮੁੱਢ ਬੱਧਾ, ਵਿੱਦਿਆ ਦੀ ਸ਼ੁਰੂਆਤ ਕੀਤੀ ਆ, ਗੁਰਮੁਖੀ ਲਿਪੀ ਨੂੰ ਜਨਮ ਦਿੱਤਾ, ਇੱਥੇ ਮਹਾਰਾਜ ਵਿਕਾਸ ਕੀਤਾ, ਬੱਚਿਆਂ ਨੂੰ ਅੱਖਰੀ ਗਿਆਨ ਬਖਸ਼ਿਆ। ਤੇ ਉੱਨੀ ਸੌ ਉਣਹੱਤਰ ਵਿੱਚ ਗੁਰੂ ਨਾਨਕ ਦੇਵ ਦਾ ਪੰਜ ਸੌ ਸਾਲਾ ਸ਼ਤਾਬਦੀ ਸਾਰਾ ਸਿੱਖ ਜਗਤ ਮਨਾ ਰਿਹਾ ਸੀ, ਉਹਨੂੰ ਸਮਰਪਿਤ ਤੇ ਸ੍ਰੀ ਗੁਰੂ ਅੰਗਦ ਦੇਵ ਕਾਲਜ ਉੱਨੀ ਸੌ ਉਣਹੱਤਰ ਵਿੱਚ ਬਾਬਾ ਜੀ ਨੇ ਸ਼ਤਾਬਦੀ ਸਮਰਪਿਤ ਸਥਾਪਿਤ ਕੀਤਾ। ਉੱਨੀ ਸੌ ਚੁਰਾਸੀ ਵਿੱਚ ਸਕੂਲ ਸਥਾਪਿਤ ਕੀਤਾ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਸ਼ਤਾਬਦੀ ਗੁਰੂ ਅੰਗਦ ਦੇਵ ਜੀ ਦੀ ਆਈ ਪੰਜ ਸੌ ਸਾਲਾ, ਉਹਨਾਂ ਨੇ ਸਾਰਿਆਂ ਵਿਚਾਰ ਕੀਤੀ ਸ਼ਤਾਬਦੀ ਪੰਜ ਸੌ ਸਾਲ ਆ ਰਹੀ ਹੈ ਤੇ ਕੋਈ ਐਸੇ ਕਾਰਜ ਕੀਤੇ ਜਾਣ, ਗੁਰੂ ਕੇ ਲੰਗਰ, ਨਗਰ ਕੀਰਤਨ, ਕਥਾ ਵਿਚਾਰਾਂ, ਢਾਡੀ ਦਰਬਾਰ, ਇਹ ਸੰਗਤਾਂ ਨੇ ਕਰ ਲੈਣੇ, ਇਹ ਹੁੰਦੇ ਨੇ, ਇਹ ਕਰ ਲੈਣੇ ਨੇ। ਕੋਈ ਐਸੀ ਹੋਵੇ ਜਿਹੜੀ ਮਨੁੱਖਤਾ ਦੇ ਭਲੇ ਲਈ, ਸਦੀਵੀ ਸਰਬੱਤ ਦੇ ਭਲੇ ਲਈ ਕਾਰਜ ਕੀਤੇ ਜਾਣ। ਉਹਨਾਂ ਵਿੱਚ ਫਿਰ ਇਹ ਵਿਸ਼ੇਸ਼ ਤੌਰ 'ਤੇ ਪੰਜ ਸੌ ਸਾਲਾਂ ਹੋਣ ਕਰਕੇ ਤੇ ਪੰਜ ਕਾਰਜ ਉਲੀਕੇ ਗਏ ਕਿ ਪੰਜ ਕਾਰਜ ਪੰਜ ਸੌ ਸਾਲਾਂ ਨੂੰ ਸਮਰਪਿਤ ਆਪਣੇ ਕਰਨੇ ਚਾਹੀਦੇ ਨੇ। ਔਰ ਪੰਜ ਸਾਲ ਪਹਿਲਾਂ ਹੀ ਲਿਖੇ ਗਏ, ਉੱਨੀ ਸੌ ਨੜਿਨਵੇਂ ਦੇ ਵਿੱਚ ਹੀ ਇਹ ਵਿਚਾਰਾਂ ਹੋਈਆਂ ਸੀ ਵੀ ਪੰਜ ਸਾਲ ਬਾਕੀ ਨੇ, ਪੰਜ ਸੌ ਸਾਲਾਂ ਹੈ ਤੇ ਪੰਜ ਕਾਰਜ ਆਪਾਂ ਨੂੰ ਲਿਖੇ ਨੇ। ਪੰਜਾਂ ਵਿੱਚ ਸਭ ਤੋਂ ਪਹਿਲਾਂ ਕਲਹਾਰੀ ਗੁਰ ਤਪੱਸਿਆ ਕਰਾਂ ਤਰ੍ਹਾਂ ਜਾਈ ਰੱਖਿਆ ਵੀ ਵਾਤਾਵਰਨ ਸ਼ੁੱਧ ਵਾਸਤੇ ਆਪਾਂ ਨੂੰ ਪੰਜ ਸੌ ਕਿਲੋਮੀਟਰ ਸੜਕਾਂ ਦਰਖਤ ਲਾਉਣੇ ਚਾਹੀਦੇ ਨੇ, ਸ਼ੁਰੂ ਕਰ ਦੇਣੇ ਚਾਹੀਦੇ ਨੇ, ਜੇ ਲੱਗ ਜਾਣਗੇ ਠੀਕ ਹੈ, ਨਹੀਂ ਹੋਰ ਗੁਰਮੁਖ ਪਿਆਰੇ ਪੂਰੇ ਕਰ ਲੈਣਗੇ। ਪਰ ਗੁਰੂ ਦੀ ਕਿਰਪਾ ਨਾਲ ਉੱਨੀ ਸੌ ਨੜਿਨਵੇਂ ਸ਼ੁਰੂ ਕੀਤਾ ਕਾਰਜ, ਦੋ ਹਜ਼ਾਰ ਇੱਕੀ ਵਿੱਚ ਬਾਈ ਸਾਲ ਘੱਟੋ ਘੱਟ ਲੱਗੇ ਉਹ 'ਚ ਉਹ ਪੰਜ ਸੌ ਕਿਲੋਮੀਟਰ ਪੰਜਾਬ ਵਿੱਚ ਵੀ, ਗਵਾ ਮੱਧਿਆ ਪ੍ਰਦੇਸ਼, ਗਵਾਲੀਅਰ, ਰਾਜਸਥਾਨ ਵਿੱਚ, ਬੰਬੇ, ਜਿੱਥੇ ਜਿੱਥੇ ਵੀ ਜਗ੍ਹਾ ਮਿਲੀ ਉੱਥੇ ਪੰਜ ਸੌ ਕਿਲੋਮੀਟਰ ਉਹ ਪੂਰਾ ਹੋਇਆ ਹੈ। ਇਹਦੇ ਨਾਲ ਦਾ ਦੂਜਾ ਹੋਰ ਕਾਰਜ ਸੀ ਵੀ ਜਿਹੜੇ ਮਤਲਬ ਬੋਹੜ ਪਿੱਪਲ ਆਪਣੇ ਵਿਰਾਸਤੀ ਦਰਖਤ ਪਿੰਡਾਂ ਹੁੰਦੇ ਸੀ ਬਹੁਤ ਵੱਡੇ, ਉਹ ਪੁੱਟੇ ਗਏ ਜਾਂ ਖਤਮ ਹੋ ਗਏ ਅਤੇ ਉਹ ਆਪਾਂ ਨੂੰ ਲਾਉਣੇ ਜੋ ਪੰਜ ਸੌ ਬੋਹੜ, ਪੰਜ ਸੌ ਪਿੱਪਲ ਦਾ ਟੀਚਾ ਮਿੱਥਿਆ ਗਿਆ ਔਰ ਉਹ ਗੁਰੂ ਦੀ ਕਿਰਪਾ ਨਾਲ ਪੰਜ ਹਜ਼ਾਰ ਪਿੱਪਲ ਅਤੇ ਪੰਜ ਹਜ਼ਾਰ ਬੋਹੜ ਹੁਣ ਤੱਕ ਲੱਗ ਚੁੱਕਾ ਹੈ। ਇਹ ਨਾਲ ਹੋਰ ਸੀ ਕਾਰਜ ਇਹੋ ਵਾਤਾਵਰਨ ਦਾ ਇੱਕ ਜੁੜਿਆ ਹੋਇਆ ਸੀ ਵੀ ਪੰਜ ਸੌ ਏਕੜ 'ਚ ਬਾਗ ਲਗਾਇਆ ਜਾਵੇ ਤਾਂ ਕਿ ਵਾਤਾਵਰਨ ਸ਼ੁੱਧ ਹੋਵੇ, ਪਾਣੀ ਜਾਂ ਝੋਨੇ ਨੂੰ ਘੱਟ ਦਾ ਬਚਤ ਹੋਵੇ। ਉਹ ਗੁਰੂ ਦੀ ਕਿਰਪਾ ਨਾਲ ਸਾਢੇ ਤਿੰਨ ਸੌ ਏਕੜ ਬਾਗ ਹੁਣ ਤੱਕ ਲੱਗ ਚੁੱਕਾ, ਉਹ ਅਜੇ ਡੇਢ ਸੌ ਏਕੜ ਪਿੱਛੇ ਆ, ਉਹ ਆਉਣ ਸਮੇਂ ਜਿਵੇਂ ਗੁਰੂ ਨੂੰ ਭਾਇਆ। ਇਹ ਸੀ ਕਾਰਜ ਇੱਕ ਪਹਿਲਾ। ਦੂਸਰਾ ਸੀ ਰਸਤੇ ਖੁੱਲ੍ਹੇ ਕਰਨ ਦਾ ਕਿ ਮਤਲਬ ਬਾਬਾ ਜੀ ਨੇ ਜਦੋਂ ਸੇਵਾ ਸ਼ੁਰੂ ਕੀਤੀ ਤੇ ਰਸਤੇ ਖੁੱਲ੍ਹੇ ਕੀਤੇ। ਹੁਣ ਸ਼ਤਾਬਦੀ ਆ ਰਹੀ ਆ ਤੇ ਸੰਗਤਾਂ ਨੇ ਦੇਸਾਂ ਵਿਦੇਸ਼ਾਂ ਨਾਲੋਂ ਰਸਤੇ ਖੁੱਲ੍ਹੇ ਕਰਨੇ ਜ਼ਰੂਰੀ ਆ। ਤੇ ਮੇਨ ਬਾਜ਼ਾਰ ਜਿਹੜਾ ਤੁਸੀਂ ਲੰਘ ਕੇ ਆਉਂਦੇ, ਉਹ 'ਚ ਇੱਕ ਬੰਨੇ ਸੱਠ ਦੁਕਾਨਾਂ ਸੀ, ਉਹਨਾਂ ਫਿਰ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨਾਲ ਮਗਰਲੇ ਬੰਨੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਸੀ, ਵੀ ਤੁਹਾਨੂੰ ਪਿੱਛੇ ਸੱਠ ਦੁਕਾਨਾਂ ਕਾਰ ਸੇਵਾ ਲਈ ਸੰਗਤਾਂ ਬਣਾ ਦਿੰਦੀਆਂ ਨੇ, ਤੁਸੀਂ ਉਹ 'ਚ ਸ਼ਿਫਟ ਕਰ ਦਿਓ, ਇਹ ਦੁਕਾਨਾਂ ਛੱਡ ਦਿਓ ਤਾਂ ਕਿ ਢਾਹ ਕੇ ਸੜਕ ਵਿੱਚ ਰਲਾਈਆਂ ਜਾਣ, ਹੋਰ ਕੋਈ ਚੁਣਵਾਈ ਕਰਦਾ ਕੋਈ ਸਾਧਨ ਨਹੀਂ ਸੀ ਬਣਦਾ। ਫਿਰ ਉਹਨਾਂ ਨੇ ਪ੍ਰਵਾਨਗੀ ਦੇ ਦਿੱਤੀ, ਪਿੱਛੇ ਸੱਠ ਦੁਕਾਨਾਂ ਬਣਾ ਕੇ ਦੇ ਦਿੱਤੀਆਂ ਉਹਨੂੰ, ਉਹ ਢਾਹ ਕੇ ਹੁਣ ਸੱਤਰ ਅੱਸੀ ਫੁੱਟ ਮਤਲਬ ਮੇਨ ਬਾਜ਼ਾਰ ਜਿਹੜਾ ਸਾਰਾ ਉਹ ਖੁੱਲ੍ਹਾ ਹੋ ਗਿਆ, ਤਾਂ ਕਿ ਹੁਣ ਸੌ ਸਾਲ ਤੱਕ ਗੁਰੂ ਦੀ ਕਿਰਪਾ ਨਾਲ ਸੰਗਤਾਂ ਨੂੰ ਕੋਈ ਮੁਸ਼ਕਿਲ ਨਾ ਆਵੇਗੀ। ਤੀਸਰਾ ਸੀ ਕਿ ਮਾਤਾ ਖੀਵੀ ਦੀ ਬੜੀ ਮਹਾਨ ਦੇਣ ਹੈ ਉਹਨਾਂ ਦੀ ਇੱਥੇ ਗੁਰੂ ਗੁਰਬਾਣੀ ਵਿੱਚ ਮਤਲਬ ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ੌਕਤ ਰਾਲੀ, ਲੰਗਰ ਦੌਲਤ ਵੰਡੀ ਰਸ ਅੰਮ੍ਰਿਤ ਖੀਰ ਧਿਆਲੀ, ਕਿ ਮਾਤਾ ਜੀ ਦਾ ਦੋ ਵਾਰਾ ਜਗ ਆਇਆ ਗੁਰੂ ਗ੍ਰੰਥ ਸਾਹਿਬ ਜੀ। ਉਹਨਾਂ ਨਾਂ ਦੇ ਯਾਦਗਾਰ ਨਹੀਂ ਬਣੀ, ਫਿਰ ਲੰਗਰ ਹਾਲ ਤਿੰਨ ਮੰਜ਼ਿਲਾ ਉਹਨਾਂ ਨਾਂ 'ਤੇ ਬਣਾਇਆ ਜੀ। ਔਰ ਚੌਥਾ ਸੀ ਵੀ ਜਿਸ ਕੌਮ ਦੇ ਕੋਲ ਪ੍ਰਚਾਰਕ ਅਤੇ ਅਧਿਆਪਕ ਸੁਹਿਰਦ ਨੇ, ਸੋਝੀ ਵਾਲੇ ਨੇ, ਉਹ ਕੌਮ ਹਮੇਸ਼ਾ ਹੀ ਤਰੱਕੀ ਕਰਦੀ ਆ, ਉਹ ਸਮਾਜ ਅੱਗਾ ਵੱਧਦਾ ਹੈ। ਅਤੇ ਇੱਥੇ ਬੀਐਡ ਕਾਲਜ ਬਣਾਇਆ ਜਾਵੇ ਤਾਂ ਕਿ ਅਧਿਆਪਕ ਇੱਥੇ ਬੀਐਡ ਕਰਕੇ ਉਹਨਾਂ, ਕਿਉਂਕਿ ਇੱਕ ਅਧਿਆਪਕ ਨੇ ਪੱਚੀ ਤੀਹ ਸਾਲ ਘੱਟੋ ਘੱਟ ਬੱਚਿਆਂ ਨੂੰ ਸੇਧ ਦੇਣੀ ਆ। ਜੇ ਅਧਿਆਪਕ ਦਾ ਆਪਣਾ ਜੀਵਨ ਉੱਚਾ ਸੁੱਚਾ ਹੋਵੇਗਾ, ਅੱਛੀ ਸੋਚ ਹੋਵੇਗੀ, ਤਾਂ ਉਹ ਦੂਜਿਆਂ ਬੱਚਿਆਂ ਨੂੰ ਬਹੁਤ ਉੱਚਾ ਚੁੱਕ ਕੇ ਲੈ ਜਾਏਗਾ। ਅਤੇ ਬੀਐਡ ਕਾਲਜ ਬਣਾਇਆ, ਲਗਭਗ ਦੋ ਹਜ਼ਾਰ ਪੰਜ ਸ਼ੁਰੂ ਕੀਤਾ ਸੀ ਬੀਐਡ ਕਾਲਜ, ਉਹ 'ਚ ਹੁਣ ਤੱਕ ਸਤਾਰਾਂ ਸੌ ਅਧਿਆਪਕ ਬੀਐਡ ਕਰਕੇ ਜਾ ਚੁੱਕੇ ਨੇ, ਸਤਾਰਾਂ ਸੌ ਪੰਜ ਸੌ ਅਧਿਆਪਕ ਜਿਹੜੇ ਸਰਕਾਰੀ ਜੋਬ ਦੇ ਵਿੱਚ ਹੀ ਲੱਗ ਚੁੱਕੇ ਨੇ। ਔਰ ਪੰਜਵਾਂ ਸੀ ਨਿਸ਼ਾਨੇ ਸਿੱਖੀ ਦਾ ਕਿ ਇੱਕ ਐਸੀ ਇਮਾਰਤ ਬਣਾਈ ਹੋਈ ਜਿੱਥੇ ਸਾਡੇ ਬੱਚੇ, ਹੋਣਹਾਰ ਬੱਚੇ ਉੱਚ ਅਹੁਦੇ ਜਾ ਕੇ ਮੁਲਾਜ਼ਮਾਨ ਹੋਣ। ਇਹ ਅੱਠ ਮੰਜ਼ਿਲਾ ਬਿਲਡਿੰਗ ਸਰਦਾਰ ਕਰਤਾਰ ਸਿੰਘ ਠਕਰਾਲ ਸਿੰਗਾਪੁਰ ਨਿਵਾਸੀ ਆ, ਇਹ ਸੇਵਾ ਸਾਰੀ ਬਿਲਡਿੰਗ ਦੀ ਉਹਨਾਂ ਨੇ ਲੈ ਲਈ। ਉਹਨਾਂ ਨੂੰ ਜਦੋਂ ਜਾਣਕਾਰੀ ਮਿਲੀ ਵੀ ਇਸ ਕਾਰਜ ਵਾਸਤੇ ਸ਼ੁਰੂ ਕਰ ਰਹੇ, ਸੇਵਾ ਉਹਨਾਂ ਦੀ ਸਾਂਝ ਆਪਣੇ ਨੇ ਕੀਤੀ ਆ। ਇਹਦੇ ਵਿੱਚ ਅੱਠ ਮੰਜ਼ਿਲਾ ਬਿਲਡਿੰਗ ਆ, ਅੱਸੀ ਹਜ਼ਾਰ ਸਕੁਏਅਰ ਫੁੱਟ ਦਾ ਏਰੀਆ ਕਵਰਡ ਹੈ। ਬੇਸਮੈਂਟ 'ਚ ਆਡੀਟੋਰੀਅਮ ਆ, ਗਰਾਊਂਡ ਫਲੋਰ ਪ੍ਰਬੰਧਕੀ ਵਿਭਾਗ ਦਫ਼ਤਰ ਨੇ। ਪਹਿਲੀ ਮੰਜ਼ਿਲ 'ਤੇ ਜਿਹੜਾ ਹੁਣ ਲਵਪ੍ਰੀਤ ਸਿੰਘ ਬਾਬੇ ਨੂੰ ਦੱਸ ਕੇ ਗਏ ਦਾ ਇਤਿਹਾਸ ਬਾਰੇ, ਇਹ ਐਮ ਏ ਭਾਗ ਦੂਜੇ ਦੇ ਵਿਦਿਆਰਥੀ ਨੇ। ਇਹ ਇਹਨਾਂ ਵਾਸਤੇ ਬੱਚੇ ਸਾਰੇ ਪੰਜਾਬ 'ਚ ਕੋਈ ਬੱਚਾ ਉਹਦਾ ਟੈਸਟ ਹੁੰਦਾ, ਉਹਦਾ ਲਿਖਤੀ, ਉਹਦਾ ਮੁੜ ਕੇ ਇੰਟਰਵਿਊ ਸਿਲੈਕਸ਼ਨ ਦੀ ਜਦੋਂ ਚੋਣ ਹੋ ਜਾਂਦੀ ਬੱਚੇ ਦੀ, ਉਹ ਇਹ ਪੰਜ ਸਾਲ ਬੱਚਾ ਇੱਥੇ ਦਾ ਉਸ ਮੰਜ਼ਿਲ ਦੇ ਵਿੱਚ। ਪਹਿਲੇ ਤਿੰਨ ਸਾਲ ਲੜੀਵਾਰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਗੁਰਪ੍ਰਤਾਪ ਸੂਰਜ ਦੀ ਕਥਾ, ਕਥਾ ਕੀਰਤਨ, ਹੋਰ ਧਰਮਾਂ ਦਾ ਧਿਆਨ, ਇਹ ਤਿੰਨ ਸਾਲ ਦੇ ਨਾਲ ਨਾਲ ਗ੍ਰੈਜੂਏਸ਼ਨ ਬੀ ਏ ਨਾਲ ਬੱਚੇ ਨੂੰ ਕਰਾਈ ਜਾਂਦੀ ਆ। ਉਸ ਤੋਂ ਬਾਅਦ ਦੋ ਸਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਐਮ ਏ ਦੋ ਸਾਲ ਦੀ ਕਰਾਈ ਜਾਂਦੀ ਆ। ਇੱਥੋਂ ਮਿਨੀ ਬੱਸ 'ਤੇ ਜਾਂਦੇ ਨੇ, ਸ਼ਾਮ ਨੂੰ ਫਿਰ ਇੱਥੇ ਆ ਜਾਂਦੇ ਨੇ। ਪੰਜ ਸਾਲ ਦੇ ਬੱਚਾ ਇੱਕ ਤੇ ਡਿਪਲੋਮਾ ਪੰਜ ਸਾਲ ਦਾ ਮਿਲ ਜਾਂਦਾ, ਇੱਕ ਉਹਨੂੰ ਪੰਜ ਸਾਲ ਦੀ ਐਮ ਏ ਵਿੱਚੋਂ ਮਤਲਬ ਪੂਰਾ ਉਹਨੂੰ ਡਿਗਰੀ ਮਿਲ ਜਾਂਦੀ ਆ। ਅਤੇ ਪੰਜਾਂ ਸਾਲਾਂ 'ਚ ਉਹ ਪੂਰਾ ਪਰਪੱਕਤਾ ਦੇ ਨਾਲ ਪ੍ਰਚਾਰਕ ਵੀ ਬਣ ਸਕਦਾ ਹੈ, ਧਾਰਮਿਕ ਟੀਚਰ ਬਣ ਸਕਦਾ ਹੈ, ਪ੍ਰੋਫੈਸਰ ਬਣ ਸਕਦਾ ਹੈ, ਰਾਗੀ ਬਣ ਸਕਦਾ ਹੈ, ਗ੍ਰੰਥੀ ਬਣ ਸਕਦਾ ਹੈ, ਕੁਝ ਵੀ ਉਹ ਲਾਈਨ 'ਚ ਆਪਣੇ ਚੁਣ ਸਕਦਾ ਹੈ, ਤਾਂ ਕਿ ਉਹਨੂੰ ਪੂਰਾ ਆਲ ਓਵਰ ਉਹਨੂੰ ਉਹਨੂੰ ਦੀ ਉਹਦੀ ਹੁੰਦੀ ਹੈ, ਸਾਰੀ ਸੋਝੀ ਆ ਜਾਂਦੀ ਆ। ਸੋ ਇਹ ਹੁਣ ਤੱਕ ਨੱਬੇ ਕੁ ਜਿਹੜੇ ਆਪਣੇ ਅਧਿਆਪਕ ਵਾਹਿਗੁਰੂ ਪ੍ਰਚਾਰਕ ਇੱਥੋਂ ਤੱਕ ਬੀ ਐਮ ਏ ਕਰਕੇ ਜਾ ਚੁੱਕੇ ਨੇ। ਉਹਨਾਂ ਵਿੱਚੋਂ ਦਸ ਬਾਰਾਂ ਐਮ ਫਿਲ ਕਰ ਰਹੇ ਨੇ, ਵੀਹ ਪੱਚੀ ਬੱਚੇ ਯੂ ਜੀ ਸੀ ਦਾ ਇੱਕ ਐਮ ਏ ਤੋਂ ਬਾਅਦ ਹੋਰ ਵਿੱਦਿਆ ਲੈਣੀ ਚਾਹੁੰਦੇ ਨੇ ਅਤੇ ਉਹ ਵੀਹ ਪੱਚੀ ਬੱਚੇ ਯੂ ਜੀ ਸੀ ਦਾ ਨੈਟ ਕਲੀਅਰ ਕਰ ਲਿਆ ਔਰ ਦਸ ਬਾਰਾਂ ਬੱਚੇ ਜਿਹੜਾ ਜੇ ਆਰ ਐਫ ਦਾ ਟੈਸਟ ਪਾਸ ਕਰ ਲਿਆ, ਉਹਨਾਂ ਨੂੰ ਸਕਾਲਰਸ਼ਿਪ ਸਰਕਾਰ ਦਿੱਤੀ, ਉਹ ਪੀ ਐਚ ਡੀ ਕਰ ਰਹੇ ਵੱਖ ਵੱਖ ਯੂਨੀਵਰਸਿਟੀਆਂ 'ਚੋਂ। ਸੋ ਇਸ ਤਰੀਕੇ ਨਾਲ ਇੱਕ ਮੰਜ਼ਿਲ ਇਹਨਾਂ ਵਾਸਤੇ ਆ। ਇਹ ਪੰਜ ਸਾਲ ਬੱਚੇ ਦਾ ਜੋ ਰਹਿਣਾ, ਹੋਸਟਲ ਦਾ ਲੰਗਰ ਪਾਣੀ, ਜੋ ਕਿਤਾਬਾਂ, ਜੋ ਵੀ ਫੀਸ ਆ ਜਾਂ ਉਹਦਾ ਸਾਰਾ ਗੁਰੂ ਦੀਆਂ ਸੰਗਤਾਂ ਵੱਲੋਂ ਚੱਲਦਾ। ਬੱਚੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ, ਚਾਰਜ ਨਹੀਂ ਲਿਆ ਜਾਂਦਾ, ਤਾਂ ਕਿ ਬੱਚੇ ਆਪਣਾ ਸਮਾਂ ਦੇਣ ਤੋਂ ਆਪਣੇ ਕੌਮ ਦੇ ਪ੍ਰਚਾਰਕ ਬਣ ਕੇ ਦੁਨੀਆ ਦੇ ਕੌਮ ਦਾ ਪ੍ਰਚਾਰ ਦੇ ਉੱਥੇ ਇੱਥੇ ਪ੍ਰਚਾਰਕ ਬਣ ਰਹੇ ਨੇ, ਬੀਐਡ ਕਾਲਜ 'ਚ ਅਧਿਆਪਕ ਬਣ ਰਹੇ ਨੇ, ਤਾਂ ਕਿ ਦੋਵੇਂ ਪੈਰ ਨਾਲ ਸਾਡੀ ਜਿਹੜੀ ਉਹ ਸੰਗਤ ਦਾ ਸੋਚ ਵਿਚਾਰ ਕੀਤੀ ਉਹ ਸਾਰਾ ਚੱਲਣ। ਸੋ ਇੱਕ ਮੰਜ਼ਿਲ ਇਹਨਾਂ ਵਾਸਤੇ ਹੈਗੀ। ਇੱਕ ਇੱਥੇ ਲੜਕੀਆਂ ਵਾਸਤੇ ਜਿਹੜੀਆਂ ਆਮ ਦਸ ਬਾਰਾਂ ਕਲਾਸਾਂ ਸਰਕਾਰੀ ਸਕੂਲਾਂ 'ਚ ਬੱਚੀਆਂ ਕਰ ਜਾਂਦੀਆਂ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਐਸਾ ਮੌਕਾ ਨਹੀਂ ਮਿਲਦਾ ਕੋਈ ਜੋਬ ਕਰਨ ਦਾ ਜਾਂ ਕੋਈ ਕੋਈ ਕਿਸੇ ਕਿਸਮ ਦਾ ਮੌਕਾ ਨਹੀਂ ਮਿਲਦਾ ਮੈਂ ਕੋਈ ਜੋਬ ਕਰ ਸਕਾਂ। ਉਹ ਦੋ ਹਜ਼ਾਰ ਅੱਠ ਵਿੱਚ ਇਹ ਵਿਦਿਆਲਾ ਦੋ ਹਜ਼ਾਰ ਨੌ ਸ਼ੁਰੂ ਕੀਤਾ ਸੀ, ਉਹ ਦੋ ਹਜ਼ਾਰ ਅੱਠ ਵਿੱਚ ਸ਼ੁਰੂ ਕੀਤੀ ਸੀ, ਕਿਉਂਕਿ ਦੋ ਹਜ਼ਾਰ ਚਾਰ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਸਾਲ ਸਾਲ ਦੋ ਦੋ ਸਾਲ ਜਿਵੇਂ ਜਿਵੇਂ ਕੋਈ ਇੱਕ ਚੱਲ ਪਿਆ, ਮੁੜ ਕੇ ਦੂਜਾ ਚਲਾਤਾ, ਫਿਰ ਤੀਜਾ ਚਲਾਤਾ, ਇਸ ਤਰੀਕੇ ਨਾਲ ਸਾਰਾ ਚੱਲਿਆ। ਇਹ ਲੜਕੀਆਂ ਦੀ ਟ੍ਰੇਨਿੰਗ, ਫਿਜ਼ੀਕਲ ਟ੍ਰੇਨਿੰਗ, ਉਹਨਾਂ ਲਿਖਤੀ ਟੈਸਟ ਦੀ ਤਿਆਰੀ, ਉਹਨਾਂ ਦੀ ਮਤਲਬ ਜੋ ਵੀ ਮਤਲਬ ਉਹਨਾਂ ਦੀ ਇੰਟਰਵਿਊ ਦੀ ਤਿਆਰੀ, ਤਾਂ ਕਿ ਜਿੱਥੇ ਵੀ ਉਹਨਾਂ ਨੇ ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਉਹਨਾਂ ਸਾਰਿਆਂ ਦਾ ਉਹਨੂੰ ਉੱਥੇ ਸਹੀ ਤਰੀਕੇ ਨਾਲ ਉਹ ਆਪਣਾ ਉਹ ਕਾਮਯਾਬ ਹੋ ਸਕਣ। ਹੁਣ ਤੱਕ ਗੁਰੂ ਦੀ ਕਿਰਪਾ ਨਾਲ ਛੇ ਸੌ ਪੱਚੀ ਲੜਕੀਆਂ ਪੁਲਿਸ ਵਿੱਚ ਭਰਤੀ ਹੋ ਗਈਆਂ ਇੱਥੋਂ ਟ੍ਰੇਨਿੰਗ ਲੈ ਕੇ, ਅਤੇ ਕੁਝ ਸਬ ਇੰਸਪੈਕਟਰ ਹੋਈਆਂ, ਕੋਈ ਇੰਸਪੈਕਟਰ, ਕੋਈ ਮਤਲਬ ਕਾਂਸਟੇਬਲ, ਕੋਈ ਹੈੱਡ ਕਾਂਸਟੇਬਲ, ਵੱਖ ਵੱਖ ਅਦਾਰਿਆਂ 'ਚ, ਕੋਈ ਪੰਜਾਬ police, Delhi police, Chandigarh police, B S F, C R P F, ਜਿਹੜੀਆਂ ਫੋਰਸਾਂ ਆਲ ਓਵਰ ਜਿਹੜੀਆਂ ਪੈਰਾਮਿਲਟਰੀ ਫੋਰਸਾਂ ਦੀ ਬੱਚੀਆਂ ਉੱਥੇ ਹੋ ਚੁੱਕੀਆਂ। ਉਹ ਵੀ ਬੱਚੀਆਂ ਸਾਰਾ ਫਰੀ ਆ, ਉਹ ਬੱਚਿਆਂ ਕੋਈ ਚਾਰਜ ਨਹੀਂ ਲਿਆ ਜਾਂਦਾ। ਉਹ ਵੀ ਜੋ ਸਾਰੇ ਪੰਜਾਬ 'ਚੋਂ ਬੱਚੀਆਂ ਆ ਰਹੀਆਂ ਜਿਹੜੀਆਂ ਉਹ ਹਰ ਮਤਲਬ ਇੱਥੇ ਟ੍ਰੇਨਿੰਗ 'ਚੋਂ ਦੀ ਚੋਣ ਹੁੰਦੀ ਆ। ਸੋ ਇੱਕ ਇੱਥੇ ਹਾਕੀ ਦਾ ਸ਼ੁਰੂ ਕੀਤਾ ਦੋ ਹਜ਼ਾਰ ਛੇ ਦੇ ਵਿੱਚ ਵੀ ਸਪੋਰਟਸ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ, ਦੋ ਹਜ਼ਾਰ ਵੀਹ ਤੱਕ ਚੱਲਿਆ। ਵੀਹ ਦੇ ਕਰੋਨਾ ਆਉਣ ਕਰਕੇ ਉਸ ਤੋਂ ਬਾਅਦ ਸਾਰਾ ਹੋਸਟਲ ਵਗੈਰਾ ਸਕੂਲ ਬੰਦ ਕਰਨੇ ਪਏ। ਉਸ ਤੋਂ ਬਾਅਦ ਬੱਚੇ ਉਹ ਖੇਡਣ ਖੁੱਡਣ ਰਹੇ, ਅਸੀਂ ਸ਼ੁਰੂ ਨਹੀਂ ਕਰ ਸਕੇ। ਉਸ ਤੋਂ ਬਾਅਦ ਉਹ ਵੀ ਸਾਰਾ ਕੁਝ ਫ੍ਰੀ ਸੀ। ਅਸ਼ੋਟਾ ਉੱਥੇ ਲੱਗੀ ਛੋਟੀ ਸਿੱਖ ਸਾਈਡ, ਉਹਨਾਂ ਦਾ ਵੀ ਸਾਰਾ ਜੋ ਵੀ ਡਾਈਟ ਵਗੈਰਾ, ਜੋ ਹੋਸਟਲ ਦਾ ਜਾਂ ਜੋ ਪੜ੍ਹਾਈ ਦਾ, ਜੋ ਕਿੱਟ ਵਗੈਰਾ, ਸਾਰਾ ਸੰਗਤ ਦੇ ਦਸਵੰਧ 'ਚੋਂ ਚੱਲਦਾ ਸੀਗਾ। ਉਹਦੇ ਵਿੱਚੋਂ ਗੁਰੂ ਦੀ ਕਿਰਪਾ ਨਾਲ ਪੰਜ ਖਿਡਾਰੀ ਪਲੇਅਰ ਆਪਣੇ ਇੰਡੀਆ ਟੀਮ ਵਿੱਚ ਇਸ ਵੇਲੇ ਖੇਡ ਰਹੇ ਨੇ, ਪਹੁੰਚ ਪਹੁੰਚ ਗਏ। ਉਹਨਾਂ ਪੰਜਾਂ ਵਿੱਚੋਂ ਤਿੰਨ ਖਿਡਾਰੀ ਜਿਹੜੇ ਨੇ ਉਹ ਇੰਡੀਆ ਟੀਮ ਵਿੱਚ ਵਾਹਿਗੁਰੂ ਓਲੰਪਿਕ 'ਚ ਵੀ ਮਤਲਬ ਪਹੁੰਚ ਗਏ ਨੇ। ਸੋ ਇਹ ਹਾਕੀ ਦਾ ਤਿੰਨ, ਚੌਥਾ ਵਾਤਾਵਰਨ ਦਾ ਸੀ। ਸੋ ਉਸ ਤੋਂ ਬਾਅਦ ਦੋ ਹਜ਼ਾਰ ਦਸ ਗਿਆਰਾਂ ਵਿੱਚ ਜੇਈ ਨੀਟ ਦਾ ਸ਼ੁਰੂ ਕੀਤਾ, ਜਿਹੜੇ ਕਿ ਬੱਚੇ ਨਾਲ ਪਲੱਸ ਵਨ ਪਲੱਸ ਟੂ ਦੀ ਨਾਲ ਬੰਦੇ ਉਹਦੀ ਕਰੀਦੀ ਆ ਤੇ ਨਾਲ ਉਹਨਾਂ ਦੀ ਕੋਚਿੰਗ ਹੁੰਦੀ ਆ, ਤੇ ਉਹਦੇ ਵਿੱਚੋਂ ਵੀ ਮਾਲਕ ਕਿਰਪਾ ਨਾਲ ਅੱਛੇ ਨਤੀਜੇ ਆਏ। ਆਈ I T Roorkee, I I T Bombay, N I I T, Thapar college ਜਾਂ ਹੋਰ ਅੱਛੇ ਕਾਲਜਾਂ 'ਚ ਬੱਚਿਆਂ ਨੂੰ ਉਹਨਾਂ ਨੂੰ ਮਤਲਬ ਦਾਖਲਾ ਮਿਲਿਆ। ਤੇ ਹਰ ਸਾਲ M B B S, B D S ਸਰਕਾਰੀ ਸੀਟਾਂ ਹਾਸਲ ਕਰ ਰਹੇ ਬੱਚੇ ਬਹੁਤ ਜ਼ਿਆਦਾ, ਪ੍ਰਾਈਵੇਟ ਬਹੁਤ ਜ਼ਿਆਦਾ ਨੇ, ਪਰ ਸਰਕਾਰੀ ਸੀਟਾਂ ਵੀ ਹਾਸਲ ਕਰ ਰਹੇ ਨੇ। ਸੋ ਇਸ ਤਰ੍ਹਾਂ ਐਨ ਡੀ ਦਾ ਵੀ ਨਾਲ ਸ਼ੁਰੂ ਕੀਤਾ ਦੋ ਹਜ਼ਾਰ ਪੰਦਰਾਂ ਵਿੱਚ, ਉਹ ਵੀ ਗੁਰੂ ਦੀ ਕਿਰਪਾ ਦੇ ਨਾਲ ਪੱਚੀ ਬੱਚੇ ਆਪਣੇ ਐਨ ਡੀ 'ਚ ਹੁਣ ਤੱਕ ਸਫਲ ਹੋ ਚੁੱਕੇ ਨੇ ਔਰ ਉਹ ਤੋਂ ਨੱਬੇ ਬੱਚੇ ਜਿਹੜੇ ਐਨ ਡੀ 'ਚ ਨਹੀਂ ਸਫਲ ਹੋਏ, ਨੱਬੇ ਬੱਚੇ ਲਗਭਗ ਮਰਚੈਂਟ ਨੇਵੀ 'ਚ ਹੋ ਗਏ ਨੇ, ਕਿਉਂਕਿ ਉਹ ਟੈਸਟ ਦਾ ਸੌਖਾ ਮਰਚੈਂਟ ਨੇਵੀ ਦਾ, ਐਨ ਡੀ ਦਾ ਔਖਾ ਥੋੜ੍ਹਾ ਜਿਹਾ। ਔਰ ਪਿਛਲੇ ਬੈਚ ਦੇ ਬੱਚੇ ਬਿਲਕੁਲ ਪੱਟੀ ਦੇ ਲਾਗੇ ਪਿੰਡ ਸ਼ਹੀਦ ਪਿੰਡ ਆ, ਉੱਥੋਂ ਦਾ ਬੱਚਾ ਇੱਥੇ ਦੇ ਦੋ ਸਾਲ ਪਲੱਸ ਵਨ ਪਲੱਸ ਟੂ ਕੀਤੀ ਔਰ ਆਲ ਓਵਰ ਇੰਡੀਆ ਵਿੱਚੋਂ ਉਹਨੇ ਸਾਰੇ ਦੇਸ਼ ਭਰ ਤੋਂ ਸੱਤਵਾਂ ਰੈਂਕ ਉਹਨੇ ਬੱਚ- ਬੱਚੇ ਨੇ ਐਨ ਡੀ 'ਚ ਪ੍ਰਾਪਤ ਕੀਤਾ। ਔਰ ਜਿੱਥੇ ਲੱਖਾਂ ਬੱਚੇ, ਛੇ ਸੱਤ ਲੱਖ ਬੱਚਾ ਸਾਰੇ ਦੇਸ਼ 'ਚੋਂ ਕੀ ਹੁੰਦਾ ਤੇ ਸਾਢੇ ਤਿੰਨ ਸੌ ਸੀਟ ਹੁੰਦੀ ਆ, ਪਰ ਇਹ ਬੱਚੇ ਨੇ, ਇੱਕ ਪੇਂਡੂ ਬੱਚਾ, ਜ਼ਿਮੀਂਦਾਰ ਬੱਚਾ, ਕੋਈ ਅਫਸਰ ਨਹੀਂ ਘਰ ਦਾ, ਕੋਈ ਬਹੁਤ ਜ਼ਿਆਦਾ ਘਰੋਂ ਚੀਜ਼ ਨਹੀਂ, ਪਰ ਉਹ ਬੱਚੇ ਨੇ ਬਹੁਤ ਨਾਲ ਸਹਿਜ ਪਾਠ ਵੀ ਕਰਦੇ ਰਹੇ, ਨਿਤਨੇਮ ਵੀ। ਤੇ ਬੱਚੇ ਜਿੰਨੇ ਉੱਥੇ ਲਗਭਗ ਸਾਰੇ ਸਹਿਜ ਪਾਠ ਵੀ ਕਰਦੇ ਨੇ, ਨਿਤਨੇਮ ਵੀ ਕਰਦੇ ਨੇ। ਸੋ ਇਸ ਤਰ੍ਹਾਂ ਸਾਰੇ ਯੂ ਪੀ ਐਸ ਸੀ ਦਾ ਵੀ ਸਾਰਾ ਦੱਸਾਂਗਾ, ਆਪੋ ਆਪਣੇ ਮਹਿਕਮੇ ਸਾਰੇ ਦੱਸਣਗੇ ਆਪ ਜੀ ਨੂੰ। ਸੋ ਇਹ ਮਤਲਬ ਭਾਵ ਹੈ ਕਿ ਤੁਸੀਂ ਅਹ, ਬੜੀਆਂ ਮਤਲਬ ਆਸਾਂ ਲੈ ਕੇ ਆਏ, ਕਿਉਂਕਿ ਇੱਥੇ ਪਾਰਦਰਸ਼ੀ ਨਾਲ ਸਾਰਾ ਟੈਸਟ ਹੁੰਦਾ। ਕੋਈ ਇਹ ਵੀ ਸਾਡੇ ਵੀ ਦੋ ਤਿੰਨ ਸਕੂਲ ਚੱਲਦੇ ਨੇ ਨਹੀਂ, ਤੇ ਅਸੀਂ ਆਪਣੇ ਸਕੂਲ ਦੇ ਆਪਾਂ ਆਪਣਾ ਸਕੂਲ ਦਾ ਜੋ ਮੈਰਿਟ ਚਾਹੇਗਾ, ਉਸ ਲੈਵਲ ਦਾ ਹੋਵੇਗਾ, ਉਸ ਬੱਚੇ ਨੂੰ ਦਾਖਲਾ ਮਿਲਦਾ, ਵਰਨਾ ਕੋਈ ਵੀ ਬੱਚਾ ਉੱਥੇ ਆਪਣੇ ਟੈਸਟ ਦੇਵੇ, ਕੋਈ ਵੀ ਉਹਦੀ ਇੰਟਰਵਿਊ ਹੋਵੇ, ਉਹਦੀ ਚੋਣ ਬਕਾਇਦਾ ਹੁੰਦੀ ਹੈ। ਉਹ ਫਿਰ ਬਿਲਕੁਲ ਉਹ ਭਾਵੇਂ ਕਿੱਥੋਂ ਦਾ ਵੀ ਹੋਵੇ ਬੱਚਾ, ਅਹ ਉਹ ਭਾਵੇਂ ਕਿਸੇ ਵੀ ਧਰਮ ਦਾ ਹੋਵੇ, ਉਹਨੂੰ ਜਗ੍ਹਾ ਮਤਲਬ ਮਿਲਦੀ ਉਹ ਜਗ੍ਹਾ ਦਾ, ਭਾਵੇਂ ਉਹ ਉੱਥੇ ਵਾਸਤਾ ਕਿ ਉਹਨੂੰ ਮੌਕਾ ਮਿਲੇ ਤਾਂ ਕਿ ਬੱਚੇ ਸਾਡੇ ਅੱਛੇ ਅਹੁਦੇ ਤੇ ਜਾ ਸਕਣ। ਮੈਂ
ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੇ ਚੰਗੀ ਲੱਗੇ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।